ਦੋਸਤੋ, ਕਈਆਂ ਦਾ ਸਵਾਲ ਸੀ ਕਿ ਹਾਰਮੋਨੀਅਮ ਦੇ ਉੱਤੇ ਅਸੀਂ ਸਰਗਮ ਕਿਸ ਤਰ੍ਹਾਂ ਪਲੇ ਕਰ ਸਕਦੇ ਹਾਂ। ਸੋ ਤੁਸੀਂ ਸਿੰਪਲ ਜਿਹਾ ਇੱਕ ਫਾਰਮੂਲਾ ਯਾਦ ਰੱਖਣਾ ਹੈ, ਇੱਕ ਗਿਣਤੀ ਯਾਦ ਰੱਖਣੀ ਹੈ, 1, 3, 5, 6, 8, 10, 12, 1। ਫਿਰ ਇਸੇ ਨੂੰ ਉਲਟਾ ਲੈ ਕੇ ਜਾਣਾ, 1, 12, 10, 8, 6, 5, 3 ਤੇ 1। ਇਹ ਤੁਹਾਡਾ ਸਾ ਰੇ ਗਾ ਮਾ ਪਾ ਧਾ ਨੀ ਸਾ, ਫਿਰ ਵਾਪਸ ਸਾ ਨੀ ਧਾ ਪਾ ਮਾ ਗਾ ਰੇ ਸਾ। ਥੱਲਿਓਂ ਉੱਪਰ ਵੱਲ ਜਾਣਾ, ਉਹਨੂੰ ਕਹਿੰਦੇ ਆ ਅਰੋਹ। ਉੱਪਰੋਂ ਥੱਲੇ ਵੱਲ ਆਉਣਾ, ਜਿਵੇਂ ਸਾ ਨੀ ਧਾ ਪਾ ਮਾ ਗਾ ਰੇ ਸਾ, ਉਹਨੂੰ ਕਹਿੰਦੇ ਆ ਅਵਰੋਹ। ਸੋ ਵੈਸੇ ਤਾਂ ਸਟੈਂਡਰਡ ਸੁਰ ਜਿਹੜਾ C sharp, ਮੈਂ ਆਹ ਵਾਲਾ ਜਿਹੜਾ ਹੁੰਦਾ ਆ, ਇਹ ਮੇਲ ਦਾ ਹੁੰਦਾ। ਇੱਥੋਂ ਆਪਾਂ ਬਲੈਕ ਸੁਰ ਗਿਣਨੇ ਸ਼ੁਰੂ ਕਰ ਦਈਏ, 1, 2, 3, 4, 5, 6। ਇਹ ਜਿਹੜਾ ਛੇਵਾਂ ਬਲੈਕ ਸੁਰ ਹੁੰਦਾ ਹੈ, ਇਹ ਮੇਲਸ ਦਾ ਹੁੰਦਾ ਆ। ਪਰ ਜਿਹੜਾ ਚੌਥਾ ਸਕੇਲ ਹੁੰਦਾ ਹੈ, 1, 2, 3, 4, ਆਹ ਜਿਹੜਾ ਚੌਥਾ ਬਲੈਕ ਸੁਰ ਹੈ, ਇਹ ਫੀਮੇਲਸ ਦਾ ਹੁੰਦਾ ਹੈ। ਤੁਸੀਂ ਆਪਦੇ ਆਪਦੇ ਸਟੈਂਡਰਡ ਸੁਰ ਨੂੰ, ਮੇਲ ਇਹਨੂੰ 1 ਨੰਬਰ ਮੰਨ ਲੈਣ ਔਰ ਫੀਮੇਲਸ ਇਹਨੂੰ 1 ਨੰਬਰ ਮੰਨ ਲੈਣ। ਸੋ ਉਸ ਤੋਂ ਬਾਅਦ ਜਿਹੜੀ ਗਿਣਤੀ ਗਿਣਨਾ ਹੁੰਦਾ ਹੈ, ਲਾਈਕ 1, ਫਿਰ ਆਹ ਥੱਲੇ ਵਾਲਾ 2, 3, 4, 5, 6, 7, 8, 9, 10, 11, 12, ਇਸ ਤਰ੍ਹਾਂ ਗਿਣਨਾ ਹੁੰਦਾ ਆ। ਸੋ ਪਹਿਲਾਂ ਆਪਣਾ 1 ਨੰਬਰ ਆਪਾਂ ਕਿਹਾ ਸੀ, ਉਸ ਤੋਂ ਬਾਅਦ 2, ਆਹ ਆ ਗਿਆ 3। 3 ਤੇ ਆਪਾਂ ਰੱਖਣੀ ਹੈ ਮਿਡਲ ਫਿੰਗਰ, ਸਾ ਤੇ ਰੱਖਣੀ ਹੈ ਪਹਿਲੀ ਉਂਗਲ ਇੰਡੈਕਸ। 3 ਆ ਗਿਆ, 3 ਤੋਂ ਬਾਅਦ ਆਪਣਾ ਨੰਬਰ ਸੀਗਾ ਜੀ 5, 5, 3 ਤੋਂ ਬਾਅਦ 4, 4 ਤੋਂ ਬਾਅਦ 5। 5 ਤੇ ਕੀ ਰੱਖਣਾ ਹੈ? ਅੰਗੂਠਾ। 5 ਤੋਂ ਬਾਅਦ ਬਿਲਕੁਲ ਨਾਲ 6, 6 ਤੋਂ ਬਾਅਦ 7 ਤੇ ਬਾਅਦ 8 ਆਪਾਂ ਪ੍ਰੈਸ ਕਰਨਾ ਮਿਡਲ ਫਿੰਗਰ ਨਾਲ। ਫਿਰ ਉਹ ਤੋਂ ਬਾਅਦ 10 ਕਰਨਾ ਧਾ ਜਿਹੜਾ ਆ ਗਿਆ ਆਪਣਾ ਰਿੰਗ ਫਿੰਗਰ ਨਾਲ। ਫਿਰ ਉਸ ਤੋਂ ਬਾਅਦ ਫਿਰ ਥੰਬ ਲਾ ਕੇ 12ਵੇਂ ਸੁਰ ਤੇ, ਉਸ ਤੋਂ ਬਾਅਦ 1 ਸ਼ੁਰੂ ਹੋ ਜਾਂਦਾ, 12 ਤੋਂ ਬਾਅਦ ਫਿਰ 1 ਸ਼ੁਰੂ ਹੋ ਜਾਂਦਾ। ਸੋ ਇਹ ਤੁਹਾਨੂੰ ਸਰਗਮ ਯਾਦ ਰੱਖਣ ਦਾ ਇੱਕ ਸੌਖਾ ਤਰੀਕਾ ਹੈ। ਇਹ ਸ਼ੁੱਧ ਸੁਰਾਂ ਦੀ ਸਰਗਮ ਹੈ। ਅਗਲੇ ਲੈਸਨ 'ਚ ਕੋਮਲ ਸੁਰਾਂ ਦੀ ਜਿਹੜੀ ਸਰਗਮ ਹੈ, ਉਹਦੇ ਬਾਰੇ ਗੱਲ ਕਰਾਂਗੇ।